ਇੱਕ ਬਾਦਸ਼ਾਹ ਸੀ ਤੇ ਉਸ ਦੀ ਇੱਕ ਰਾਣੀ ਸੀ। ਅੱਜ ਦੀ ਕਹਾਣੀ ਬਹੁਤ ਹੀ ਮਜ਼ੇਦਾਰ ਹੈ, ਤੁਸੀਂ ਧਿਆਨ ਨਾਲ ਜ਼ਰੂਰ ਸੁਣਿਓ। ਇੱਕ ਵਾਰ ਜਾਪਾਨ ਦੇ ਵਿੱਚ ਕਿਊਟੋ ਸ਼ਹਿਰ ਵਿੱਚ ਇੱਕ ਸਮਰਾਟ ਹਿਰੋਸ਼ੀ ਆਪਣੀ ਮਹਾਰਾਣੀ ਮਿਯੋਕੋ ਨਾਲ ਸੁਖੀ ਜੀਵਨ ਬਤੀਤ ਕਰ ਰਿਹਾ ਸੀ। ਸਮਾਂ ਬੀਤ ਗਿਆ। ਉਹਨਾਂ ਦੇ ਘਰ ਦੋ ਧੀਆਂ ਦਾ ਜਨਮ ਹੋਇਆ। ਧੀਆਂ ਦਾ ਨਾਂ ਸਾਕੁਰਾ ਤੇ ਯੋਸ਼ੀਕੋ ਸੀ। ਦੋਵੇਂ ਕੁੜੀਆਂ ਆਪਣੇ ਮਾਪਿਆਂ ਦੀਆਂ ਬਹੁਤ ਲਾਡਲੀਆਂ ਸੀ। ਇੱਕ ਦਿਨ ਰਾਣੀ ਨੇ ਵੇਖਿਆ ਕਿ ਮਾਦਾ ਬਾਜ਼ ਮਰ ਗਈ ਸੀ। ਉਸ ਦੇ ਛੋਟੇ ਚੂਚੇ ਭੁੱਖ ਨਾਲ ਤੜਫ ਰਹੇ ਸੀ। ਕੁਝ ਦਿਨਾਂ ਬਾਅਦ ਬਾਜ਼ ਇੱਕ ਨਵਾਂ ਸਾਥੀ ਲੈ ਕੇ ਆਇਆ, ਜਿਸ ਨੇ ਆਲ੍ਹਣੇ ਵਿੱਚੋਂ ਚੂਚੇ ਬਾਹਰ ਸੁੱਟ ਦਿੱਤੇ। ਇਹ ਦੇਖ ਕੇ ਮਹਾਰਾਣੀ ਨੂੰ ਚਿੰਤਾ ਹੋ ਗਈ ਕਿ ਉਸ ਦੇ ਜਾਣ ਤੋਂ ਬਾਅਦ ਉਸ ਦੀਆਂ ਧੀਆਂ ਦਾ ਵੀ ਇਹੋ ਹਾਲ ਹੋ ਸਕਦਾ ਹੈ। ਹੁਣ ਉਸ ਨੂੰ ਇਹ ਚਿੰਤਾ ਦਿਨ ਰਾਤ ਰਹਿੰਦੀ ਸੀ। ਉਸ ਨੇ ਸਮਰਾਟ ਹਿਰੋਸ਼ੀ ਤੋਂ ਵਚਨ ਲਿੱਤਾ ਸੀ ਕਿ ਉਹ ਦੁਬਾਰਾ ਕਦੀ ਵਿਆਹ ਨਹੀਂ ਕਰੂਗਾ, ਪਰ ਕੁਝ ਸਾਲਾਂ ਬਾਅਦ ਰਾਣੀ ਦੀ ਮੌਤ ਹੋ ਗਈ ਸੀ। ਰਾਜ ਦੇ ਲੋਕਾਂ ਨੇ ਦਬਾਅ ਪਾਇਆ ਅਤੇ ਦਬਾਅ ਦੇ ਹੇਠ ਆ ਕੇ ਦੁਬਾਰਾ ਬਾਦਸ਼ਾਹ ਨੇ ਵਿਆਹ ਕਰ ਲਿਆ ਸੀ। ਉਸ ਦੀ ਨਵੀਂ ਰਾਣੀ ਅਸ਼ਮੀ ਨੇ ਇੱਕ ਅੰਨ੍ਹੀ ਧੀ ਨੂੰ ਜਨਮ ਦਿੱਤਾ। ਅਸ਼ਮੀ ਆਪਣੀ ਧੀ ਨੂੰ ਬਹੁਤ ਪਿਆਰ ਕਰਦੀ ਸੀ, ਪਰ ਉਹ ਸਾਕੁਰਾ ਅਤੇ ਯੋਸ਼ੀਕੋ ਤੋਂ ਨਫ਼ਰਤ ਕਰਦੀ ਸੀ। ਅਸਾਮੀ ਨੇ ਉਹਨਾਂ ਦੋਹਾਂ ਭੈਣਾਂ ਨੂੰ ਮਹਿਲ ਤੋਂ ਦੂਰ ਭੇਜ ਦਿੱਤਾ ਤੇ ਉਹਨਾਂ ਨੂੰ ਜੰਗਲ ਵਿੱਚ ਰਾਜੇ ਦੀਆਂ ਗਾਵਾਂ ਚਰਾਉਣ ਲਈ ਕਿਹਾ। ਉਹ ਆਪਣੀ ਧੀ ਲਈ ਬਹੁਤ ਵਧੀਆ-ਵਧੀਆ ਭੋਜਨ ਬਣਾਉਂਦੀ, ਬੜੇ ਪਕਵਾਨ ਤਿਆਰ ਕਰਦੀ, ਪਰ ਆਪਣੀਆਂ ਮਤਰੇਈਆਂ ਧੀਆਂ ਨੂੰ ਕੁਝ ਵੀ ਨਾ ਦਿੰਦੀ ਤੇ ਬੇਹੀਆਂ ਰੋਟੀਆਂ ਦਿੰਦੀ। ਦੋਵੇਂ ਭੈਣਾਂ ਆਪਣੀ ਮਾਂ ਦੀ ਕਬਰ 'ਤੇ ਜਾ ਕੇ ਬਹੁਤ ਰੋਂਦੀਆਂ ਸੀ। ਇੱਕ ਦਿਨ ਉਹ ਇੱਦਾਂ ਹੀ ਬੈਠੀਆਂ ਰੋ ਰਹੀਆਂ ਸੀ ਕਿ ਕਬਰ ਵਿੱਚੋਂ ਆਵਾਜ਼ ਆਈ। ਧੀਆਂ ਧਿਆਨ ਨਾਲ ਸੁਣਨ ਲੱਗੀਆਂ। ਆਵਾਜ਼ ਦੇ ਵਿੱਚ ਕਹਿ ਰਹੇ ਸੀ ਕਿ ਜੰਗਲ ਵਿੱਚ ਇੱਕ ਚਿੱਟਾ ਹਿਰਨ ਹੈ, ਇਸ ਦੇ ਦੁੱਧ ਨਾਲ ਆਪਣੀ ਭੁੱਖ ਮਿਟਾਓ। ਦੋਹਾਂ ਨੇ ਮਾਂ ਦੇ ਹੁਕਮ ਦੀ ਪਾਲਣਾ ਕੀਤੀ, ਪਰ ਜਦੋਂ ਰਾਣੀ ਨੂੰ ਪਤਾ ਲੱਗਾ ਤਾਂ ਉਸ ਨੇ ਹਿਰਨ ਨੂੰ ਮਾਰਨ ਦੀ ਯੋਜਨਾ ਬਣਾਈ। ਇਸ ਤੋਂ ਬਾਅਦ ਸਮਾਧੀ ਵਿੱਚੋਂ ਇੱਕ ਵਾਰੀ ਫੇਰ ਆਵਾਜ਼ ਆਈ ਕਿ ਉਹਨਾਂ ਨੂੰ ਬਾਂਸ ਦੀ ਝਾੜੀ ਵਿੱਚ ਉੱਗੇ ਫਲ ਖਾ ਕੇ ਬਚਣ ਲਈ ਕਿਹਾ। ਰਾਣੀ ਨੇ ਵੀ ਉਹ ਬਾਂਸ ਦੀ ਝਾੜੀ ਕਟਵਾ ਦਿੱਤੀ। ਆਖਰਕਾਰ ਅਸਾਮੀ ਨੇ ਸਮਰਾਟ ਨੂੰ ਕਿਹਾ ਕਿ ਜਦੋਂ ਤੱਕ ਤੂੰ ਉਹਨਾਂ ਨੂੰ ਘਰੋਂ ਨਹੀਂ ਕੱਢਦਾ, ਮੈਂ ਤੇਰੇ ਨਾਲ ਗੱਲ ਨਹੀਂ ਕਰਾਂਗੀ। ਬਾਦਸ਼ਾਹ ਨੂੰ ਆਪਣੀਆਂ ਧੀਆਂ ਨੂੰ ਜੰਗਲ ਵਿੱਚ ਲੈ ਜਾਣ ਲਈ ਮਜਬੂਰ ਕੀਤਾ ਅਤੇ ਉਹਨਾਂ ਨੂੰ ਉੱਥੇ ਇਕੱਲੇ ਛੱਡ ਦਿੱਤਾ ਗਿਆ। ਹੁਣ ਉਹ ਦੋਵੇਂ ਜੰਗਲ ਵਿੱਚ ਭਟਕਣ ਲੱਗੀਆਂ ਤੇ ਇੱਕ ਬੁੱਢੀ ਔਰਤ ਦੇ ਘਰ ਪਹੁੰਚ ਗਈਆਂ। ਬੁੱਢੀ ਔਰਤ ਨੇ ਉਹਨਾਂ ਨੂੰ ਪਨਾਹ ਦਿੱਤੀ, ਪਰ ਉਸ ਦੇ ਇਰਾਦੇ ਚੰਗੇ ਨਹੀਂ ਸਨ।
ਇੱਕ ਦਿਨ ਸ਼ੋਗੁਨ ਤੇ ਕਾਜ਼ਮਾ, ਜੋ ਉੱਥੇ ਸ਼ਿਕਾਰ ਕਰਨ ਆਏ ਸੀ, ਸਾਕੁਰਾ ਨੂੰ ਮਿਲਿਆ। ਕਾਜ਼ਮਾ ਨੇ ਵਿਆਹ ਦਾ ਪ੍ਰਸਤਾਵ ਰੱਖਿਆ, ਪਰ ਸਾਕੁਰਾ ਕਹਿੰਦੀ ਹੈ ਕਿ ਉਹ ਆਪਣੀ ਭੈਣ ਨੂੰ ਇਕੱਲੇ ਨਹੀਂ ਛੱਡ ਸਕਦੀ ਅਤੇ ਉਸ ਨੂੰ ਆਪਣੇ ਨਾਲ ਹੀ ਰੱਖੇਗੀ। ਉਹ ਦੋਨੋਂ ਤੁਰਦੇ ਹੋਏ ਚਿੱਟੇ ਫੁੱਲ ਸੁੱਟਣ ਨੂੰ ਕਹਿ ਰਹੇ ਸੀ ਤਾਂ ਜੋ ਯੋਸ਼ੀਕੋ ਉਸ ਦਾ ਪਿੱਛਾ ਛੱਡ ਸਕੇ, ਪਰ ਰਾਸਤੇ ਵਿੱਚ ਕੁਝ ਸਿਪਾਹੀਆਂ ਨੇ ਯੋਸ਼ੀਕੋ ਨੂੰ ਫੜ ਲਿਆ ਅਤੇ ਉਸ ਨੂੰ ਜੰਗਲ ਵਿੱਚ ਬੰਨ੍ਹ ਦਿੱਤਾ। ਖੁਸ਼ਕਿਸਮਤੀ ਨਾਲ ਕੁਝ ਦਿਨਾਂ ਬਾਅਦ ਸਾਕੁਰਾ ਅਤੇ ਕਾਜ਼ਮਾ ਉਸ ਨੂੰ ਲੱਭਣ ਅਤੇ ਉਸ ਨੂੰ ਆਜ਼ਾਦ ਕਰਨ ਲਈ ਨਿਕਲੇ। ਕਾਜ਼ਮਾ ਨੇ ਵੀ ਸਾਕੁਰਾ ਦੀ ਬੇਨਤੀ 'ਤੇ ਯੋਸ਼ੀਕੋ ਨਾਲ ਵਿਆਹ ਕਰਵਾ ਲਿਆ ਸੀ ਅਤੇ ਦੋਵੇਂ ਭੈਣਾਂ ਹੁਣ ਖੁਸ਼ੀ ਨਾਲ ਰਹਿੰਦੀਆਂ ਸੀ। ਤਾਂ ਦੋਸਤੋ, ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ? ਜੇਕਰ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।